2 ਦਿਨ ਪਹਿਲਾਂ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਮੰਨੇਵਾਲਾ ਵਿਖੇ ਸਬਕਾ ਸਰਪੰਚ ਦੇ ਘਰ ਸ਼ਰੇਆਮ ਚਲੀਆਂ ਗੋਲੀਆਂ ਅਤੇ ਕਾਰ ਨੂੰ ਲੱਗੀ ਅੱਗ ਆਓ ਤੁਹਾਡੀ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਗਿੱਲ ਨਾਲ ਕਰਵਾਉਂਦੇ ਹਾਂ ਗੱਲਬਾਤ ਇਹ ਦਿਨ 11 ਨੂੰ ਇੱਕ ਝਗੜਾ ਹੋਇਆ ਸੀ ਯਾਰ ਪਰ ਝਗੜਾ ਨਹੀਂ ਕਹਿ ਸਕਦੇ ਹਮਲਾ ਕੀਤਾ ਸੀ ਘਰ ਦੇ ਉੱਪਰ ਪ੍ਰਿੰਸ ਨਾਂ ਦੇ ਵਿਅਕਤੀ ਨੇ ਔਰ ਨਾਲ ਉਹਦੇ ਕੁਝ ਹੋਰ ਜਿਹੜੇ ਵਿਅਕਤੀ ਸੀਗੇ ਜੀ ਦੇ ਤਹਿਤ ਅਸੀਂ ਮੋਕਫਸਰ ਸਿਟੀ ਲਾਲਾਬਾਦ ਨੇ ਮਕਦਮਾ ਨੰਬਰ 168 ਦਰਜ ਕੀਤਾ ਜਿਹਦੇ ਵਿੱਚ ਅੰਡਰ ਸੈਕਸ਼ਨ 109 ਨਵੀਆਂ ਤਰਾਵਾਂ ਦੇ ਤਹਿਤ 333 326 25 27 ਚੋਣਾਂ ਦਾ ਨੋਟ ਦੇ ਰਿਹਾ ਮਕਦਮਾ ਦਰਜ ਕੀਤਾ ਸੀ ਔਰ ਮੋਕਫਸਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹਨਾਂ ਵਿੱਚੋਂ ਮੈਂ ਪ੍ਰਿੰਸ ਦੇ ਪਾਦਰ ਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਔਰ ਨਾਲ ਉਹਦੇ ਇੱਕ ਕੋਈ ਉਹ ਕੀ ਉਹ ਸੀ ਆ ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਜੋ ਕੱਲ ਨੂੰ ਅਸੀਂ ਕੇਸ ਅਦਾਲਤ ਕਰਾਂਗੇ ਤਾਂ ਰੰਜਿਸ਼ ਕੀ ਸੀ ਨਾ ਰੰਜਿਸ਼ ਜਿਹੜੀ ਹੁਣ ਤੱਕ ਚੀਜ਼ ਸਾਹਮਣੇ ਆਈ ਆ ਉਹਦੇ ਵਿੱਚ ਇਹਨਾਂ ਦਾ ਕੋਈ ਕੈਮਰੇ ਨੂੰ ਲੈ ਕੇ ਜਿਹੜੀ ਸੀਗੀ ਵਜਾ ਰੰਜਿਸ਼ ਇਹ ਜਿਹੜਾ ਪ੍ਰਿੰਸ ਜਿਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਿਨੇ ਉਹਨਾਂ ਦੀ i10 ਕਾਰ ਨੂੰ ਅੱਗ ਲਗਾਈ ਨਾਲ ਫਾਇਰ ਕੀਤਾ ਉਸ ਉਹਦਾ ਕਹਿਣਾ ਸੀ ਵੀ ਮੇਰੇ ਘਰ ਵੱਲ ਨੂੰ ਇਹਨਾਂ ਨੇ ਕੈਮਰੇ ਲਗਾਏ ਜਦੋਂ ਕਿ ਮਦਈ ਮਕਦਮਾ ਕਹਿੰਦਾ ਹੈ ਵੀ ਪ੍ਰਿੰਸ ਨਾਂ ਦਾ ਜਿਹੜਾ ਮੇਰਾ ਗੰਡੀ ਹੈ ਇਹਦੇ ਘਰੇ ਅਣਜਾਣ ਵਿਅਕਤੀ ਜਿਹੜੇ ਆਉਂਦੇ ਆ ਜਿਸ ਕਾਰਨ ਅਸੀਂ ਇਹਨਾਂ ਦੇ ਖਿਦਦ ਕੈਂਦੇ ਲਗਾਏ ਸੀ ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੀ ਧਾਰਨ ਨੂੰ ਅੱਗ ਲਗਾਈ ਔਰ ਉਹਦੇ ਕਰਕੇ ਫਾਇਰ ਕੀਤਾ ਪਰ ਜਿਹੜੀ ਇਹ ਫਾਇਰਿੰਗ ਕੀਤੀ ਗਈ ਹੈ ਇਸ ਮਸਲੇ ਦੌਰਾਨ ਇਹ ਲਾਇਸੈਂਸੀ ਅਸਲਾ ਨਹੀਂਗਾ ਜਿਹੜਾ ਰੌਂਗ ਜਿਹੜਾ ਫਾਇਰ ਹੋਇਆ ਉਹ ਵੀ ਅਸੀਂ ਮੌਕਾ ਤੋਂ ਲੈ ਰਿਆ ਉਹਨੂੰ ਫਰੈਂਜ਼ਿਕ ਲੈਬ ਭੇਜਿਆ ਜਾਊਗਾ ਜਿਸ ਤੋਂ ਬਾਅਦ ਜਿਹੜਾ ਪਤਾ ਲੱਗੂਗੀ ਕਿ ਕਿਹੜੇ ਬੋਰ ਦਾ ਉਹ ਵੈਪਨ ਸੀਗਾ ਸੋ ਉਹਨੂੰ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗੂਗਾ ਕਿ ਕਿਹੜਾ ਬੋਰ ਹੈ ਪਰ ਹਾਲ ਦੀ ਕੜੀ ਹੈ ਕਿ ਲਾਇਸੈਂਸੀ ਅਸਲਾਹ ਨਹੀਂ ਵਰਤਿਆ ਗਿਆ। ਕੋਈ ਹੋਰ ਵੀ ਲੋਕ ਸ਼ਾਮਿਲ ਦੀ ਇਹਨਾਂ ਦੇ ਨਾਲ ਆ ਇਹਦੇ ਵਿੱਚ 3-4 ਵਿਅਕਤੀ ਜਿਹੜੇ ਅਣਖੁਸ਼ਪਤੀ ਸੀਗੇ ਉਹ ਵੀ ਉਹਨਾਂ ਨੇ ਦੱਸਿਆ ਦੇਖੋ ਮੈਂ ਜੋ ਹੁਣ ਤੱਕ ਦੀ ਜਾਣਕਾਰੀ ਹੈ ਮੁਖ ਅਫਸਰ ਸਾਹਿਬ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਕੰਮ ਕੀਤਾ ਪੈਰਵਾਈ ਕੀਤੀ ਹੈ। ਅਜੇ ਤੋਂ ਤੱਕ ਮੈਨੂੰ ਪਤਾ ਲੱਗਿਆ ਵੀ ਜਿਹੜਾ ਪ੍ਰਿੰਸ ਆ ਇਹਨੂੰ ਵੀ ਰਾਉਂਡ ਅਪ ਕਰ ਲਿਆ ਗਿਆ ਤੇ ਜਲਦੀ ਹੀ ਇਹਨੂੰ ਵੀ ਅਸੀਂ ਜਿਹੜਾ ਥਾਣੇ ਇੱਥੇ ਲਿਆ ਕੇ ਦੀ ਗ੍ਰਿਫਤਾਰੀ ਪਾਵਾਂਗੇ ਪਰ ਕੋਈ ਲੈਨਲ ਦੀ ਵੇਰਵਾ ਕਰ ਦਿੱਤੀ ਸਕਦੀ ਨਹੀਂ ਹਾਲ ਦੀ ਕੜੀਨਾਂ ਤੇ ਪਹਿਲੀ ਐਫਆਈਆਰ ਪਹਿਲਾਂ ਕੋਈ ਅਜਿਹੀ ਜਿਹੜੀ ਐਫਆਈਆਰ ਸਾਹਮਣੇ ਨਹੀਂ ਆਈ ਅ ਫਿਰ ਵੀ ਅਰਤਾਲ ਤੋਂ ਬਾਅਦ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤੁਹਾਨੂੰ ਦੱਸਾਂਗੇ ਪਰ ਕਿੰਨੇ ਸਮੇਂ ਦੇ ਵਿੱਚ ਤੇ ਕਿੰਨੇ ਦੋਸਤਾਂ ਤੱਕ ਅ ਅੱਜ 25 ਤਰੀਕਾ ਜੀ ਦੇਖ ਲਓ ਜੀ 23 ਤਰੀਕ ਦੀ ਐਫਆਈਆਰ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਐਕਟਿਵਲੀ ਜਿਹੜਾ ਐਸਐਚਓ ਸਾਹਿਬ ਨੇ ਕੰਮ ਕਰਕੇ ਗ੍ਰੈਬਲ ਕਰਕੇ ਕਹਿ ਰਹੇ ਜੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੇ ਸਬੰਧ ਨੇ ਜਿਨ੍ਹਾਂ ਦੇ ਵੱਲੋਂ ਲੜਾਈ ਥੇੜਾ ਕਰਾਇਆ ਗਿਆ ਇਹ ਵਾਕਿਆ ਸਹੀ ਗੱਲ ਹੈ ਪਰ ਨਹੀਂ ਜੋ ਹੁਣ ਤੱਕ ਦਾ ਰਿਕਾਰਡ ਅਸੀਂ ਚੈੱਕ ਕੀਤਾ ਇਹਨਾਂ ਦੀ ਜਿਹੜੀ ਅਰੰਝਿਸ਼ ਆ ਉਹ ਕੈਮਰੇ ਨੂੰ ਲੈ ਕੇ ਆ ਗੈਂਗਸਟਰ ਵਰਗੀ ਕੋਈ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਫਰਸਟ ਜਿਹੜੀ ਐਫ ਆਈ ਆਰ ਆ ਨਾ ਤੇ ਉਹ ਮੁੰਡੇ ਦਾ ਪ੍ਰਿੰਸ ਦਾ ਗੁੱਸਾ ਸਿਰਫ ਇਹ ਸੀ ਕਿ ਪੀ ਇਨਾਂ ਦੇ ਘਰ ਵਾਲ ਕੈਮਰਾ ਕਿਉਂ ਲਗਾਇਆ ਜੀ ਦੇ ਵਿੱਚ ਗੈਂਗਸਟਰ ਵਾਲੀ ਗੱਲ ਤਾਂ ਮੈਨੂੰ ਕੋਈ ਨਹੀਂ ਲੱਗਦੀ ਆ ਫਿਰ ਵੀ ਅਸੀਂ ਇਹਨੂੰ ਪੂਰੀ ਤਰ੍ਹਾਂ ਪੜਤਾਲ ਕਰਾਂਗੇ ਜੇ ਕੋਈ ਗੱਲ ਸਾਹਮਣੇ ਆਊਗੀ ਤੁਹਾਡੀ ਨਾਲ ਸਾਂਝੀ ਕਰਾਂਗੇ ਯੰਕਸ ਕਿਆ ਦਨ ਹੈ ਗੁੰਡੀ ਪਰਿਭਾਸ਼ਾ ਕੀ ਆ ਦੇਖੋ ਜੀ ਅੱਜ ਕੱਲ ਜਿਹੜਾ ਗੁੰਡਾਗਰਦੀ ਗੈਂਗਸਟਰ ਇਹ ਆਮ ਸ਼ਬਦ ਹੋ ਗਿਆ ਪਰ ਇਹਨਾਂ ਦੀ ਪਰਿਭਾਸ਼ਾ ਜਿਹੜੀ ਹੈ ਜੋ ਗੈਂਗਸਟਰ ਕਹਿੰਦੇ ਆ ਨਾ ਅਸੀਂ ਉਹ ਇੱਕ ਵਿਗੜਿਆ ਹੋਇਆ ਸਮਾਜ ਤੋਂ ਆਦਮੀ ਆ ਜਿਹਦੇ ਖਿਲਾਫ ਕਤਲ ਦੇ ਲੁੱਟ ਖੋਹ ਦੇ ਵਾਰਦਾਤਾਂ ਦੇ ਜਿਹੜੇ ਮੁਕੱਦਮੇ ਦਰਜ ਹੁੰਦੇ ਨੇ ਉਹਨੂੰ ਅਸੀਂ ਗੈਂਗਸਟਰ ਦੀ ਕੈਟਾਗਰੀ ਦੇ ਵਿੱਚ ਰੱਖ ਸਕਦੇ ਹਾਂ ਗੁੰਡਾਗਰਦੀ ਉਹ ਕਹਿੰਦੇ ਵੀ ਜਿਹੜਾ ਬੰਦਾ ਬੇਖੌਫ ਹੋ ਕੇ ਕਿਸੇ ਨਾਲ ਲੜਾਈ ਝਗੜਾ ਕਰਦਾ ਬਿਨਾਂ ਵਜ੍ਹਾ ਲੜਾਈ ਝਗੜਾ ਕਰਦਾ ਉਸ ਨੂੰ ਅਸੀਂ ਐਜ਼ ਏ ਗੁੰਡਾਗਰਦੀ ਦੇ ਤੌਰ ਤੇ ਲੈ ਸਕਦੇ ਹਾਂ ਨਾ ਕਿ ਇੱਕ ਨਿੱਜੀ ਰੰਜਿਸ਼ ਨੂੰ ਲੈ ਕੇ ਗਵਾਂਡੀ ਨਾਲ ਝਗੜੇ ਨੂੰ ਲੈ ਕੇ ਉਸ ਨੂੰ ਅਸੀਂ ਗੁੰਡਾਗਰਦੀ ਦਾ ਜਾਂ ਇੱਕ ਗੈਂਗਸਟਰ ਦਾ ਨਾਮ ਦੇ ਜੀ ਸੋ ਇਹ ਵਰਡ ਆ ਜਿਹੜੇ ਉਹ ਆਮ ਹੋ ਗਏ ਨੇ ਸੋ ਇਹਨਾਂ ਨੂੰ ਵੀ ਇਸ ਨੂੰ ਧਿਆਨ ਵਿੱਚ ਰੱਖ ਕੇ ਜਿਹੜਾ ਕੋਈ ਨਿਊਜ਼ ਲੈਣੀ ਚਾਹੀਦੀ